ਤੁਸੀਂ ਦੇਖ ਰਹੇ ਜੀ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਆਸ਼ਾ ਵਰਕਰ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ ਨੇ ਲਗਾਤਾਰ ਚੌਥੇ ਦਿਨ ਵੀ ਸਿਵਲ ਤਰਨਤਾਰਨ ਵਿਖੇ ਦਿੱਤਾ ਧਰਨਾ, ਜਿਸ ਦੀ ਅਗਵਾਈ ਮਨਜੀਤ ਕੌਰ ਗੋਲਵੜ, ਪੂਨਮ ਕੌਰ ਫੈਸਿਲਿਟੇਟਰ ਨੇ ਕੀਤੀ। ਇਸ ਦੌਰਾਨ ਬੁਲਾਰਿਆਂ ਨੇ ਕਿਹਾ ਕਿ ਆਸ਼ਾ ਵਰਕਰ ਅਤੇ ਫੈਸਿਲਿਟੇਟਰ ਪਿਛਲੇ ਸਤਾਰਾਂ ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਕੰਮ ਕਰ ਰਹੇ ਨੇ ਅਤੇ ਨਾ ਹੀ ਉਹਨਾਂ ਦੀ ਕੋਈ ਪੰਜਾਬ ਸਰਕਾਰ ਸੁਣ ਰਹੀ ਹੈ, ਨਾ ਹੀ ਕੇਂਦਰ ਸਰਕਾਰ ਇਹਨਾਂ ਪ੍ਰਤੀ ਕੋਈ ਗੰਭੀਰ ਨਹੀਂ ਹੈ, ਜਿਸ ਕਾਰਨ ਅੱਜ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹਾਂ। ਸਾਡੀਆਂ ਮੰਗਾਂ ਹਨ ਕਿ ਵਿਭਾਗ ਦੇ ਵਿੱਚ ਦਸ ਸਾਲ ਦੀ ਸੇਵਾ ਪੂਰੀ ਕਰ ਚੁੱਕੀਆਂ ਆਸ਼ਾ ਵਰਕਰਾਂ ਤੇ ਫੈਸਿਲਿਟੇਟਰਾਂ ਨੂੰ ਵਿਭਾਗ ਦੇ ਵਿੱਚ ਉਜਰਤ ਕਾਨੂੰਨ ਦੇ ਘੇਰੇ ਦੇ ਵਿੱਚ ਲਿਆਇਆ ਜਾਵੇ ਅਤੇ ਛੱਬੀ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਕੱਟੀਆਂ ਗਈਆਂ ਛੁੱਟੀਆਂ ਬਹਾਲ ਕਰਕੇ ਵਧਾਈਆਂ ਜਾਣ। ਫੈਸਿਲਿਟੇਟਰ ਰਾਜਵਿੰਦਰ ਕੌਰ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਦੋ ਹਜ਼ਾਰ ਪੱਚੀ ਤੱਕ ਫੈਸਿਲਿਟੇਟਰਾਂ ਦੀ ਭਰਤੀ ਤੋਂ ਬਾਅਦ ਲਾਗੂ ਕੀਤੇ ਹਜ਼ਾਰ ਰੁਪਏ ਦੇ ਮਾਣ ਭੱਤੇ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਇਸ ਨੂੰ ਤੁਰੰਤ ਵਧਾਇਆ ਜਾਵੇ ਅਤੇ ਟੂਰ ਮਨੀ ਟੀਏਡੀ ਦੇ ਵਿੱਚ ਵੀ ਵਾਧਾ ਕੀਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਆਸ਼ਾ ਵਰਕਰਾਂ ਅਤੇ ਫੈਸਿਲਿਟੇਟਰਾਂ ਦੀਆਂ ਮੰਗਾਂ ਦੇ ਹੱਲ ਦੇ ਲਈ ਮੀਟਿੰਗ ਦਾ ਸਮਾਂ ਨਾ ਦਿੱਤਾ ਤਾਂ ਇਸ ਸੰਘਰਸ਼ ਨੂੰ ਅੱਗੇ ਹੋਰ ਲੈ ਕੇ ਹੋਰ ਤੇਜ਼ ਕੀਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਹੋਵੇਗੀ ਕਿ ਤਿੰਨ ਸਾਲ ਬਾਅਦ ਵੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀਤੇ ਵਾਅਦਿਆਂ ਤੋਂ ਲਗਾਤਾਰ ਪਿੱਛੇ ਹਟ ਰਹੀ ਹੈ। ਇਸ ਮੌਕੇ ਸ਼ਰਨਾ, ਪੂਨਮ ਕੌਰ, ਰੂਪਵਿੰਦਰ ਕੌਰ, ਰਾਜਵਿੰਦਰ ਕੌਰ ਚਾਹਲ, ਮਨਜੀਤ ਕੌਰ ਗੋਲਵੜ, ਪੂਨਮ ਕੌਰ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਇਹ ਅ, ਧਰਨਾ ਆਪਾਂ ਸਾਡੀਆਂ ਸਰਕਾਰ ਕੋਲੋਂ ਮੰਗਾਂ ਵਾਂ ਕਿ ਅ, ਸ- ਭਗਵੰਤ ਮਾਨ ਸਰਕਾਰ ਨੇ ਜੋ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਹਰਿਆਣਾ ਦੀ ਤਰਜ਼ ਤੇ, ਸੈਂਟਰ ਅ, ਦਿੱਲੀ ਦੀ ਤਰਜ਼ ਤੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ ਤੇ ਜੇ ਦਿੱਲੀ ਦੇ ਵਿੱਚ ਦਸ ਹਜ਼ਾਰ ਰੁਪਇਆ ਆਸ਼ਾ ਨੂੰ ਵਜੋਂ ਦਿੱਤਾ ਜਾ ਰਿਹਾ ਤੇ ਸਾਡੀ ਸਰਕਾਰ ਆਉਣ ਤੇ ਤੁਹਾਨੂੰ ਦਸ ਹਜ਼ਾਰ ਰੁਪਇਆ ਦਿੱਤਾ ਜਾਏਗਾ। ਤੇ ਸਰ, ਸਾਢੇ ਤਿੰਨ ਸਾਲ ਬੀਤ ਗਏ ਆ। ਜੋ ਚੰਨੀ ਸਰਕਾਰ ਨੇ ਪੱਚੀ ਸੌ ਦਿੱਤਾ ਵਾ, ਉਹਦੇ ਵਿੱਚ ਦਸ ਹਜ਼ਾਰ ਤੇ ਕੀ ਕਰਨਾ, ਉਹਨਾਂ ਨੇ ਪੰਜ ਹਜ਼ਾਰ ਵੀ ਨਹੀਂ ਵਾਧਾ ਕੀਤਾ। ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਇੰਨੀ ਮਹਿੰਗਾਈ ਆ ਤੇ ਮਹਿੰਗਾਈ ਦੇ ਵਿੱਚ ਪੱਚੀ ਸੌ ਰੁਪਏ ਨਾਲ ਕਿਤੇ ਘਰ ਚੱਲਦੇ ਆ?
ਇਕੱਤੀ ਤੋਂ ਬਾਅਦ ਤੁਹਾਡਾ ਲੱਗ- ਜੇ ਮੰਗਾਂ ਨਹੀਂ ਮੰਨੀਆਂ, ਅਗਲਾ ਐਕਸ਼ਨ ਕੀ ਹੋਏਗਾ? ਜਿਮਨੀ ਚੋਣ ਆ ਰਹੀ ਤਰਨਤਾਰਨ ਹਲਕੇ 'ਚ, ਸਾਰੇ ਪਾਰਟੀ ਸਿਆਸੀ ਨੇ ਤੇ ਆਉਣਾ, ਵੋਟਾਂ ਮੰਗਣੀਆਂ, ਤੇ ਤੁਸੀਂ ਆਪਣਾ ਅਗਲਾ ਸੰਘਰਸ਼ ਕੀ ਕਰਨਾ?
ਸਰ, ਜੇ ਸਾਡੀਆਂ ਮੰਗਾਂ ਨਹੀਂ ਮੰਗ ਮੰਨੀਆਂ ਜਾਂਦੀਆਂ ਤੇ ਅਸੀਂ ਇਹ ਸੰਘਰਸ਼ ਜਿਹੜਾ ਹੋਰ ਤਿੱਖਾ ਕਰਾਂਗੇ। ਆਪਾਂ ਡਿਸਟ੍ਰਿਕਟ ਤੋਂ ਨਿਕਲ ਕੇ ਸੰਗਰੂਰ ਜਾ ਕੇ ਰੈਲੀ ਕਰਾਂਗੇ, ਉੱਥੇ ਧਰਨੇ ਰੋਸ ਮੁਜ਼ਾਹਰੇ ਕਰਾਂਗੇ, ਚੰਡੀਗੜ੍ਹ ਜਾ ਕੇ ਕਰਾਂਗੇ। ਅਤੇ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਦੋਂ ਸਾਡੇ ਮੰ ਸਾਡੇ ਕੋਲ ਸਾਡੇ ਐਮ ਐਲ ਏ ਵੋਟਾਂ ਮੰਗਣ ਆਉਣਗੇ ਤੇ ਫਿਰ ਉੱਦਣ ਪੁੱਛਾਂਗੇ ਕਿ ਜਦੋਂ ਅਸੀਂ ਸੜਕਾਂ 'ਤੇ ਬੈਠੇ ਉਦੋਂ ਕੋਈ ਮੰਤਰੀ ਸਾਡੀ ਆ ਕੇ ਸਾਰ ਨਹੀਂ ਲੈਂਦਾ ਕਿ ਭੈਣੇ ਤੁਹਾਨੂੰ ਕੀ ਚਾਹੀਦਾ ਵਾ, ਤੁਹਾਡੀਆਂ ਕੀ ਮੰਗਾਂ ਵਾ, ਤੁਸੀਂ ਸਾਡੀਆਂ ਧੀਆਂ ਭੈਣਾਂ ਨੌਹਾਂ ਜੇ ਅਤੇ ਤੁਹਾਡੇ ਵੀ ਪਰਿਵਾਰ ਵਾ, ਅਤੇ ਕੀ ਪੱਚੀ ਸੌ ਸਾਨੂੰ ਕੋਈ ਐਮ ਐਲ ਏ, ਕੋਈ ਮੰਤਰੀ ਕੋਈ ਦੱਸੇ ਕਿ ਪੱਚੀ ਸੌ ਦੇ ਨਾਲ ਗੁਜ਼ਾਰਾ ਹੁੰਦਾ ਵਾ? ਸਰ, ਇਹਨਾਂ ਸਾਡੀਆਂ ਭੈਣਾਂ ਦੇ ਇਨਸੈਂਟਿਵ ਸਰਕਾਰ ਨੇ ਜਦੋਂ ਉਹ ਟਾਰਗੇਟ ਦਿੰਦੀ ਆ ਸਾਨੂੰ, ਸਾਡਾ ਸਿਹਤ ਵਿਭਾਗ ਟਾਰਗੇਟ ਦਿੰਦਾ ਵਾ, ਜਦੋਂ ਉਹ ਟਾਰਗੇਟ ਪੂਰੇ ਹੋ ਜਾਂਦੇ ਫਿਰ ਉਹਨਾਂ ਚੀਜ਼ਾਂ ਦੇ ਇਨਸੈਂਟਿਵ ਜਿਹੜੇ ਕੱਟ ਲਏ ਜਾਂਦੇ ਆ। ਸਾਡੀਆਂ ਕੁੜੀਆਂ ਦੇ ਵਿੱਚ ਬਹੁਤ ਰੋਸ ਵਾ ਕਿ ਉਹਨਾਂ ਦੇ ਇਨਸੈਂਟਿਵ ਕੱਟੇ ਗਏ ਜਿਹੜੇ ਉਹ ਬਹਾਲ ਕੀਤੇ ਜਾਣ। ਅਤੇ ਹਰਿਆਣਾ ਦੀ ਤਰਜ਼ 'ਤੇ, ਹਰਿਆਣਾ ਸਾਡਾ ਗੁਆਂਢੀ ਸੂਬਾ ਵਾ, ਉੱਥੇ ਜਦੋਂ ਵੀ ਕੋਈ ਆਸ਼ਾ ਭੈਣ ਫੈਸਿਲੀਟੇਟਰ ਭੈਣ ਰਿਟਾਇਰ ਹੁੰਦੀ ਆ ਤਾਂ ਉਹਨਾਂ ਨੂੰ ਪੰਜ ਲੱਖ ਰੁਪਇਆ ਦੇ ਕੇ ਸੇਵਾ ਮੁਕਤ ਕੀਤਾ ਜਾਂਦਾ, ਅਤੇ ਉਸੇ ਤਰਜ਼ 'ਤੇ ਜਿਹੜਾ ਵਾ ਸਾਡੀਆਂ ਪੰਜਾਬ ਦੀਆਂ ਆਸ਼ਾ ਫੈਸੀਲੀਟੇਟਰ ਭੈਣਾਂ ਨੂੰ ਜਿਹੜਾ ਵਾ ਪੰਜ ਹਜ਼ਾਰ ਰੁਪਇਆ, ਪੰਜ ਲੱਖ ਰੁਪਇਆ ਦੇ ਕੇ ਜਿਹੜਾ ਉਹਨਾਂ ਨੂੰ ਪੈਨਸ਼ਨ ਦੇ ਕੇ ਅਤੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਵੇ। ਅਤੇ ਜਿਹੜੀਆਂ ਸ ਸਾਡੀਆਂ ਫੈਸੀਲੀਟੇਟਰ ਭੈਣਾਂ ਵਾ, ਉਹ ਸਿਹਤ ਵਿਭਾਗ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਭਰਤੀ ਹੋਈਆਂ ਵਾ ਅਤੇ ਸੈਂਟਰ ਗੌਰਮਿੰਟ ਨੇ ਉਹਨਾਂ ਨੂੰ ਫਿਕਸ ਪੇ ਜਿਹੜੀ ਹਜ਼ਾਰ ਰੁਪਇਆ ਲਾਗੂ ਕੀਤੀ ਸੀ, ਜਿਹੜੀ ਅੱਜ ਦੋ ਹਜ਼ਾਰ ਪੱਚੀ ਹੋ ਗਈ, ਸਤਾਰਾਂ ਸਾਲ ਹੋ ਗਏ ਆ, ਬਟ ਸੈਂਟਰ ਗੌਰਮਿੰਟ ਨੇ ਉਹਨਾਂ ਨੇ ਉਸ ਹਜ਼ਾਰ ਰੁਪਏ ਦੇ ਵਿੱਚ ਅੱਜ ਤੱਕ ਕੋਈ ਵੀ ਵਾਧਾ ਨਹੀਂ ਕੀਤਾ। ਅਤੇ ਟੀ ਏ ਡੀ ਏ ਜਿਹੜਾ ਟੂਰ ਮਨੀ ਆ, ਉਹਦੇ ਵਿੱਚ ਵੀ ਸਰਕਾਰ ਮਹਿੰਗਾਈ ਡਬਲ ਹੋ ਗਈ ਆ, ਬਟ ਸਾਡੀ ਟੀ ਜਿਹੜੀ ਟੂਰ ਮਨੀ ਉਹਦੇ ਵਿੱਚ ਵੀ ਸਰਕਾਰ ਨੇ ਜਿਹੜਾ ਨਿਗੁਣਾ ਜਿਹਾ ਵਾਧਾ ਕੀਤਾ ਵਾ ਇੱਕ ਹਜ਼ਾਰ ਰੁਪਏ ਦਾ, ਅਤੇ ਉਹਦੇ ਵਿੱਚ ਵੀ ਜਿਹੜਾ ਵਾ ਸਾਡੀ ਜਿਹੜੀ ਟੂਰ ਮਨੀ ਉਹ ਵੀ ਦੁੱਗਣੀ ਕੀਤੀ ਜਾਵੇ। ਅਤੇ ਸਾਡੀ ਜਿਹੜੀ ਆ ਆਸ਼ਾ ਵਰਕਰ ਅਤੇ ਫੈਸੀਲੀਟੇਟਰਾਂ ਦੀ ਜਿਹੜੀ ਪੱਚੀ ਸੌ ਰੁਪਇਆ ਪੇ ਵਾ ਫਿਕਸ ਪੰਜਾਬ ਗੌਰਮਿੰਟ ਦੇ ਖਾ ਉਹਦੇ ਵਿੱਚੋਂ ਖਜ਼ਾਨੇ ਵਿੱਚੋਂ ਮਿਲਦੀ ਆ, ਉਹ ਵੀ ਜਿਹੜੀ ਆ ਸਾਡੀ ਦਸ ਹਜ਼ਾਰ ਰੁਪਇਆ ਕੀਤੀ ਜਾਵੇ।